ਕਿਸਾਨ ਭਰਾਵੋ, ਮੇਰੇ ਹੱਥ 'ਚ ਵਾਧਵਾਂ ਬੂਟਾ ਹੈ, ਝੰਡਾ ਰੋਗ ਕਹਿੰਦੇ ਹੋ ਜਿਹਨੂੰ ਤੁਸੀਂ। ਅੱਜ ਇਹਦੇ ਥੋੜ੍ਹੀ ਲੰਬੀ ਗੱਲਬਾਤ ਕਰਦੇ ਹਾਂ। ਮੇਰੇ ਕੋਲ ਵੀ ਬਾਸਮਤੀ ਲੱਗੀ ਹੋਈ ਹੈ ਤੇ ਲੱਗੀ ਵੀ ਰਾਜਸਥਾਨ ਦੇ ਵਿੱਚ ਹੋਈ ਹੈ। ਤੇ ਵੈਸੇ ਤਾਂ ਰਾਜਸਥਾਨ ਦਾ ਨਾਂ ਸੁਣ ਕੇ ਟਿੱਬਿਆਂ ਦਾ ਨਾਂ ਜ਼ਿਆਦਾ ਆਉਂਦਾ ਹੈਗਾ, ਟਿੱਬਿਆਂ ਦਾ ਸੀਨ ਬਣ ਜਾਂਦਾ, ਪਰ ਇਦਾਂ ਦਾ ਨਹੀਂ। ਜਿਹੜੇ ਏਰੀਏ 'ਚ ਆਪਾਂ ਖੜ੍ਹੇ ਹੋਏ ਹਾਂ, ਇਹ ਟਿੱਬਿਆਂ ਦਾ ਏਰੀਆ ਨਹੀਂ, ਇਹ ਇੱਥੇ ਇੱਕ ਬਾਸਮਤੀ ਦੀ ਵੱਡੀ ਬੈਲਟ ਪੈਂਦੀ ਹੈਗੀ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚ, ਜਿੱਥੇ ਜ਼ਿਆਦਾਤਰ ਬਾਸਮਤੀ ਲੱਗਦਾ ਤੇ ਝੋਨਾ ਲੱਗਦਾ, ਇੱਥੇ ਬਾਕੀ ਫਸਲਾਂ ਘੱਟ ਲੱਗਦੀਆਂ। ਤੇ ਇਸ ਏਰੀਏ ਦੇ ਵਿੱਚ ਨਾਲ ਹੀ ਨਦੀ ਕਹਿ ਲਓ, ਦਰਿਆ ਕਹਿ ਲਓ ਵਗਦਾ, ਜਿਹੜਾ ਕਿ ਬਰਸਾਤੀ ਨਾਲਾ ਹੀ ਹੈ ਇੱਕ ਤਰੀਕੇ ਦਾ। ਬਰਸਾਤਾਂ ਦਾ ਪਾਣੀ ਆਉਂਦਾ ਤਾਂ ਇੱਥੇ ਖੇਤੀ ਦੇ ਵਿੱਚ ਵਰਤਿਆ ਜਾਂਦਾ ਹੈਗਾ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਹੈਗਾ ਕਿ ਮੈਨੂੰ ਲੱਗਦਾ ਵੀ ਜਿਹੜੇ ਬਾਸਮਤੀ ਦੇ ਖਿਡਾਰੀ ਫਾਰਮਰ ਆ, ਅੱਠ ਕਨਾਲ ਦੇ ਕਿੱਲੇ ਦੇ ਵਿੱਚੋਂ ਜੇ ਉਹ ਪੱਚੀ ਕੁਇੰਟਲ ਝਾੜ ਲੈਂਦੇ ਆ, ਤਾਂ ਇਸ ਏਰੀਏ ਦੇ ਵਿੱਚ ਓਨਾ ਝਾੜ ਉਹ ਪੰਜ ਕਨਾਲਾਂ 'ਚ ਲੈ ਜਾਂਦੇ ਆ, ਕਿਉਂਕਿ ਜ਼ਮੀਨਾਂ ਤਾਂ ਹੈਗੀਆਂ ਭਾਰੀ ਤੇ ਪਾਣੀ ਲੱਗਦਾ ਚੰਗਾ, ਧਰਤੀ ਦਾ ਪਾਣੀ ਵੀ ਚੰਗਾ ਚਾਰਜ ਹੋਈ ਜਾਂਦਾ ਉਹ ਵਾਰੀ ਵਾਰੀ। ਤੇ ਪਰ ਤੁਹਾਡੇ ਨਾਲ ਮੈਂ ਜਾਣਕਾਰੀ ਇਹ ਸਾਂਝੀ ਕਰਨੀ ਆ, ਤੁਹਾਡੇ ਕੋਲੇ ਤੁਸੀਂ ਡਰੋਨ ਦੀਆਂ ਕਲਿੱਪਾਂ ਦੇਖ ਰਹੇ ਹੋ ਕਿ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੋਊਗਾ ਕਿ ਕਾਫੀ ਜ਼ਿਆਦਾ ਝੰਡਾ ਰੋਗ ਆ। ਜਿਹੜਾ ਇਹ ਏਰੀਆ ਹੈਗਾ, ਇਹ ਬਾਸਮਤੀ ਦੇ ਰੂਟੀਨ ਦੇ ਵਿੱਚ ਬਾਸਮਤੀ ਕਰਨ ਵਾਲੇ ਕਿਸਾਨਾਂ ਦਾ ਖਿੱਤਾ ਹੈ ਇਹ। ਇੱਥੇ ਫਾਰਮਰ ਨੂੰ ਪ੍ਰੈਕਟਿਸ ਬਾਰੇ ਵੀ ਪਤਾ ਹੈ, ਫਾਰਮਰ ਨੂੰ ਡਰ ਵੀ ਨਹੀਂ ਲੱਗਦਾ ਝੰਡਾ ਰੋਗ ਵੱਧਦਾ ਜੀ ਤਾਂ ਵੱਧਦਾ ਜੀ। ਤੇ ਫਾਰਮਰ ਮੇਰੇ ਹਿਸਾਬ ਨਾਲ ਵਿੱਚ ਇਸ ਤਰੀਕੇ ਦੇ ਵੀ ਹੋਣਗੇ ਕਿ ਜਿਨ੍ਹਾਂ ਨੇ ਕੋਈ ਵੀ ਮਟੀਰੀਅਲ ਜਿਹਦੇ ਬਾਰੇ ਸੁਣ ਲਿਆ ਵੀ ਬਾਸਮਤੀ ਦੇ ਵਿੱਚ ਵਰਤ ਲਈਏ ਤੇ ਝੰਡਾ ਰੋਗ ਨਾ ਆਵੇ, ਜਾਂ ਆ ਗਿਆ ਤਾਂ ਉੱਤੇ ਆਪਾਂ ਸਪਰੇਅ ਕਰੀਏ ਜਾਂ ਰੇਜਰ ਲਾ ਕੇ ਪਾਈਏ। ਮੇਰੀ ਮੋਟੀ ਮੋਟੀ ਗੱਲ ਉਧਰ ਨੂੰ ਘੁੰਮ ਰਹੀ ਹੈ, ਜਿਹੜੇ ਤੁਸੀਂ ਫੰਗੀਸਾਈਡ ਲਾ ਕੇ ਪਾਉਣੇ ਹੋ, ਚਾਹੇ ਬਾਇਓ ਦੇ ਆ, ਚਾਹੇ ਕੈਮੀਕਲ ਆ, ਕੋਈ ਥਾਇਓਫਨੇਟ ਮਥਾਇਲ ਪਾਉਂਦਾ, ਕੋਈ ਬਾਰਾਂ ਤਰੇਟ ਪਾਉਂਦਾ, ਕੋਈ ਹੋਰ ਤਰੀਕੇ ਦਾ ਸਿਸਟਮ ਵਰਤਦਾ, ਕੋਈ ਡੀਜ਼ਲ ਪਾ ਰਿਹਾ ਹੈਗਾ, ਕੋਈ ਮਿੱਠਾ ਸੋਡਾ ਪਾ ਰਿਹਾ, ਕੋਈ ਕੁਛ। ਤੁਸੀਂ ਦੇਖੋ, ਇੰਨੀਆਂ ਜ਼ਿਆਦਾ ਪ੍ਰੈਕਟਿਸਾਂ ਵਰਤਣ ਤੋਂ ਬਾਅਦ ਵੀ ਜਿਸ ਖੇਤ ਦੇ ਵਿੱਚ ਇਹ ਕੰਟਰੋਲ ਨਹੀਂ ਹੋ ਰਿਹਾ, ਤਾਂ ਸਿੱਧਾ ਸਿੱਧਾ ਸਪਸ਼ਟ ਐਕਸਰਾ ਐਮ ਆਰ ਆਈ ਹੋਈ ਪਈ ਆ ਵੀ ਇਸ ਬਿਮਾਰੀ ਦੇ ਸ਼ੁਰੂ ਕਰਨ ਵਾਲੇ ਅੰਸ਼ ਕਹਿ ਲਓ, ਜੀਵਾਣੂ ਕਹਿ ਲਓ, ਉਹ ਤੁਹਾਡੀ ਮਿੱਟੀ ਦੇ ਵਿੱਚ ਮੌਜੂਦ ਹੈਗੇ ਆ। ਉਹਨਾਂ ਨੂੰ ਤੁਹਾਨੂੰ ਕੰਟਰੋਲ ਕਰਨਾ ਪਵੇਗਾ। ਕੰਟਰੋਲ ਕਿਵੇਂ ਹੋਣਗੇ? ਬਾਸਮਤੀ ਤੁਹਾਨੂੰ ਬੰਦ ਕਰਨੀ ਪਊ ਦੋ ਸਾਲ ਲਈ, ਫਿਰ ਆਪਾਂ ਕਹਿ ਸਕਦੇ ਹਾਂ ਵੀ ਜਾਂ ਤਾਂ ਵੈਰਾਈਟੀ ਚੇਂਜ ਕਰਨੀ ਪਵੇਗੀ, ਕਿਉਂਕਿ ਬਾਸਮਤੀ ਦੀਆਂ ਜਿਹੜੀਆਂ ਸੈਂਸਿਟਿਵ ਵੈਰਾਈਟੀਆਂ ਜਿਨ੍ਹਾਂ ਦੇ ਵਿੱਚ ਗਿਆਰਾਂ ਇੱਕੀ ਹੈ, ਚੌਦਾਂ ਸੌ ਇੱਕ ਹੈ, ਪੰਦਰਾਂ ਸੌ ਨੌ ਹੈ, ਖਾਸ ਕਰਕੇ ਵੱਧ ਝੰਡਾ ਰੋਗ ਆਉਂਦਾ, ਉੱਥੇ ਤੁਹਾਨੂੰ ਕੱਲੀਆਂ ਦਵਾਈਆਂ ਦੇ ਨਾਲ ਫਾਇਦਾ ਨਹੀਂ ਹੋਣ ਵਾਲਾ ਹੈਗਾ, ਤੁਹਾਨੂੰ ਬਾਸਮਤੀ ਉਸ ਏਰੀਏ 'ਚ ਬੰਦ ਕਰਨੀ ਪਊਗੀ। ਤੇ ਜਿਹੜੀ ਬੈਲਟ ਦੇ ਵਿੱਚ ਰਿਪੀਟ ਤੇ ਬਾਸਮਤੀ ਹੋ ਰਹੀ ਹੈਗੀ ਆ, ਉੱਥੇ ਜ਼ਿਆਦਾ ਝੰਡਾ ਰੋਗ ਆਉਂਦਾ, ਇਹ ਆਪਾਂ ਨੂੰ ਪਤਾ। ਪਰ ਬਾਸਮਤੀ ਦੇ ਚੰਗੇ ਰੇਟ ਮਿਲਣ ਕਰਕੇ, ਇੰਟਰਨੈਸ਼ਨਲ ਡਿਮਾਂਡ ਹੋਣ ਕਰਕੇ ਆਮ ਫਸਲਾਂ 'ਤੇ ਇਹ ਭਾਰੀ ਪੈ ਗਈ, ਆਮ ਝੋਨੇ ਦੀਆਂ ਕਿਸਮਾਂ 'ਤੇ ਵੀ ਇਹ ਬਾਸਮਤੀ ਭਾਰੀ ਪੈ ਗਈ। ਫਿਰ ਇਹ ਮਾੜੇ ਵਾਹਣਾਂ 'ਚ ਵੀ ਲੱਗ ਗਈ, ਮਾੜੇ ਪਾਣੀਆਂ 'ਤੇ ਵੀ ਲੱਗ ਗਈ, ਅਣਜਾਣ ਜ਼ਿਮੀਂਦਾਰਾਂ ਕੋਲੇ ਵੀ ਲੱਗ ਗਈ।
ਤੇ ਗਲਤ ਦੁਕਾਨਦਾਰਾਂ ਦੇ ਸਮਾਨ ਦੇ ਵੀ ਇਹ ਪ੍ਰਭਾਵ 'ਚ ਆ ਗਈ। ਤਾਂ ਮਤਲਬ ਕਿ ਜਿਹੜੀਆਂ ਵੈਰਾਈਟੀਆਂ ਇਸ ਵਾਰ ਤੁਹਾਡੇ ਖੇਤੇ 'ਚ ਬਾਸਮਤੀ ਦੀਆਂ ਵੱਢੀਆਂ ਜਾਣੀਆਂ, ਜੇ ਉਹਦਾ ਸ਼ੁੱਧ ਬੀਜ ਨਾ ਤੁਹਾਡੇ ਤੋਂ ਰੱਖਿਆ ਗਿਆ, ਇਹ ਬਿਮਾਰੀ ਜਿਉਂ ਦੀ ਤਿਉਂ ਰਹਿਣੀ ਆ। ਜਿਹੜੀਆਂ ਵੈਰਾਈਟੀਆਂ ਐਤਕੀ ਕਿਸੇ ਖੇਤ ਦੇ ਵਿੱਚ ਲੱਗੀਆਂ ਹੋਈਆਂ, ਬਾਅਦ ਅਗਲੇ ਵਾਰ ਤੁਸੀਂ ਉਹਦਾ ਚੰਗਾ ਵੀ ਵੀ ਕਿਤੋਂ ਲਿਆ ਕੇ ਲਾ ਦਿਓਗੇ ਤਾਂ ਬ- ਬਿਮਾਰੀ ਤੁਹਾਡੇ ਖੇਤ ਦੇ ਵਿੱਚ ਜਿਉਂ ਦੀ ਤਿਉਂ ਰਹਿਣੀ ਹੈਗੀ, ਕਿਉਂਕਿ ਉੱਲੀਆਂ ਤਾਂ ਉਹੀ ਆ। ਜਿਹੜੀਆਂ ਉੱਲੀਆਂ ਦੇ ਪ੍ਰਤੀ ਉਹ ਵੈਰਾਈਟੀ ਸੈਂਸਿਟਿਵ ਆ ਤੇ ਉਹ ਉੱਲੀਆਂ ਨੇ ਜਦੋਂ ਹੀ ਹਮਲਾ ਕੀਤਾ, ਬਿਮਾਰੀ ਵੱਧ ਜਾਣੀ ਹੈਗੀ। ਇੱਕ ਮੇਰਾ ਇੱਥੇ ਹੋਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦਾ ਮਤਲਬ ਇਹ ਹੈਗਾ ਕਿ ਜਿਹੜੀਆਂ ਕਿਸਮਾਂ ਦੇ ਵਿੱਚ ਇਹ ਸਮੱਸਿਆਵਾਂ ਇੰਨਾ ਸਮਾਨ ਪਾਉਣ ਤੋਂ ਬਾਅਦ ਵੀ ਨਹੀਂ ਰੁਕੀ ਹੈਗੀ, ਤਾਂ ਉੱਥੇ ਤੁਹਾਨੂੰ ਗਾਂਹ ਨੂੰ ਸੁਚੇਤ ਹੋ ਜਾਣਾ ਚਾਹੀਦਾ ਵੀ ਜੇ ਕਿਤੇ ਪਨੀਰੀ 'ਚ ਸਮੱਸਿਆ ਆਈ ਹੈ, ਖੇਤ 'ਚ ਸਮੱਸਿਆ ਆਈ ਹੈ। ਇੱਕ ਪਰਸੈਂਟ ਬਹੁਤ ਵੱਡਾ ਹੁੰਦਾ ਇੱਕ ਕਿੱਲੇ ਦੇ ਵਿੱਚ, ਇੱਕ ਵੀਘੇ ਦੇ ਵਿੱਚ ਵੀ ਇੱਕ ਪਰਸੈਂਟ ਬਹੁਤ ਵੱਡਾ ਹੁੰਦਾ। ਆਪਾਂ ਦਸ ਬਾਰਾਂ ਬੂਟਿਆਂ ਨੂੰ ਦੇਖ ਕੇ ਹੀ ਗੰਦ ਮਿੱਲ ਪਾਉਣਾ ਸ਼ੁਰੂ ਕਰ ਦਿੰਦੇ ਆ, ਫਿਰ ਸਮੱਸਿਆ ਵੱਧਦੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਵੀ ਇੱਕ ਹੋਰ ਸਮੱਸਿਆ ਖੜ੍ਹੀ ਹੋ ਸਕਦੀ ਹੈਗੀ ਹੈ। ਬਾਸਮਤੀ ਨੂੰ ਕੱਚਾ ਕਰਨਾ, ਇਹਦੇ ਸੁੰਡੀਆਂ ਆ ਸਕਦੀਆਂ, ਕਿਉਂਕਿ ਇਹ ਬਾਸਮਤੀ ਦੀ ਜਿਹੜੀ ਕਿਸਮ ਹੁੰਦੀ ਹੈ, ਇਹਦੇ ਪੱਤੇ ਆਮ ਕਿਸਮਾਂ ਦੇ ਨਾਲੋਂ ਸਮੈਲ ਵਾਲੇ ਹੁੰਦੇ ਆ, ਖੁਸ਼ਬੂ ਵਾਲੇ ਹੁੰਦੇ ਆ, ਇਹਦਾ ਅਰੋਮਾ ਥੋੜ੍ਹਾ ਜ਼ਿਆਦਾ ਚੰਗਾ ਹੁੰਦਾ ਹੈਗਾ। ਜੇ ਤੁਸੀਂ ਇਸ ਤਰੀਕੇ ਦੇ ਨਾਲ ਬਾਸਮਤੀ ਨੂੰ ਪਾਲਦੇ ਹੋ ਵੀ ਜਿਹਦੇ ਵਿੱਚ ਜ਼ਿਆਦਾ ਸੋਹਣੀ ਬਾਸਮਤੀ ਹੋਵੇ, ਜ਼ਿਆਦਾ ਮਹਿੰਗਾ ਪ੍ਰੋਡਕਟ ਵਰਤਿਆ ਜਾਵੇ, ਪਰ ਨਹੀਂ, ਉਹਦੇ ਨਾਲ ਤੁਹਾਡੀਆਂ ਸਮੱਸਿਆਵਾਂ ਦੇ ਹੱਲ ਨਹੀਂ ਹੋਣੇ ਹੈਗੇ, ਖਰਚੇ ਵੱਧ ਜਾਣੇ ਆ, ਆਉਣ ਵਾਲੇ ਸਮੇਂ ਦੇ ਵਿੱਚ ਰਿਸਕ ਫੈਕਟਰ ਵੀ ਜ਼ਿਆਦਾ ਹੋਣਾ ਹੈਗਾ। ਤਾਂ ਜਿਹੜੇ ਵੀਰਾਂ ਨੇ ਵੀ ਇਸ ਵਾਰ ਬਾਸਮਤੀ ਦੀ ਖੇਤੀ ਕਰੀ ਹੈ, ਲਾਈ ਹੈ ਵੱਧ ਰੇਟ ਦੇ ਲਾਲਚ ਦੇ ਵਿੱਚ, ਉੱਥੇ ਤੁਸੀਂ ਇੱਕ ਸਮੱਸਿਆ ਦੇ ਹੱਲ ਲਈ ਹੋਰ ਸਮੱਸਿਆਵਾਂ ਨੂੰ ਨਿਉਂਤਾ ਪੱਤਰ ਨਾ ਦੇਵੋ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਸਿਰਫ ਝੰਡਾ ਰੋਗ ਦੇ ਬਾਰੇ ਇਹ ਵੀਡੀਓ ਸੀਗੀ ਕਿ ਤੁਸੀਂ ਬਹੁਤ ਸਾਰੇ ਪ੍ਰੋਡਕਟ ਵਰਤ ਲੈਂਦੇ ਹੈਗੇ ਹੋ, ਰੁਕਦਾ ਇਹ ਫੇਰ ਵੀ ਨਹੀਂ। ਤੁਸੀਂ ਪਹਿਲੀ ਗੱਲ ਬੀਜ ਆਪਣਾ ਰੱਖ ਲਿਆ ਕਰੋ। ਜੇਕਰ ਖੇਤ ਦੇ ਵਿੱਚ ਬਿਮਾਰੀ ਦੋ ਸਾਲ ਆ ਗਈ ਜਾਂ ਵੈਰਾਈਟੀ ਤੁਸੀਂ ਦੋ ਸਾਲ ਲਾ ਲਈ, ਤਾਂ ਉਹ ਵੈਰਾਈਟੀ ਨੂੰ ਤੁਸੀਂ ਲਾਉਣਾ ਬੰਦ ਕਰੋ, ਹੋਰ ਵੈਰਾਈਟੀ ਉਹਦੇ ਥਾਂ ਤੇ ਲਾ ਸਕਦੇ ਹੈਗੇ।